ਪਹਿਲੇ ਦਿਨ ਵਰਗੀ ਹੀ ਅੱਜ ਦੀ ਰਿਪੋਰਟ ਹੈ, ਸੇਮ ਟੂ ਸੇਮ, ਲੇਕਿਨ ਉਹਦੇ ਵਿੱਚ ਇੱਕ ਲਾਈਨ ਅੱਜ ਮੈਂਸ਼ਨਡ ਇਹ ਹੈ ਕਿ ਦਵਾਈਆਂ ਜਿਹੜੀਆਂ ਉਸੇ ਤਰ੍ਹਾਂ ਹੀ ਦਿੱਤੀਆਂ ਜਾ ਰਹੀਆਂ ਨੇ ਤਾਂ ਕਿ ਉਹਨਾਂ ਦਾ ਕਾਰਡੀਅਕ ਜਿਹੜਾ ਰਿਦਮ ਆ ਉਹ ਮੇਨਟੇਨ ਰਹੇ। ਸੋ ਅਦਰਵਾਈਜ਼ ਕਲੋਜ਼ ਮੋਨੀਟਰਿੰਗ ਚੱਲ ਰਹੀ ਹੈ ਤੇ ਨੋ ਇੰਪਰੂਵਮੈਂਟ ਦੇ ਸਾਈਨਸ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ Rajvir Jawanda ਦੀ ਹੈਲਥ ਨੂੰ ਲੈ ਕੇ। ਸੋ ਛੇਵਾਂ ਦਿਨ ਹੈ ਅੱਜ ਤੇ ਅ, ਰਾਜਵੀਰ ਹਜੇ ਵੀ ਹੋਸ਼ ਨਹੀਂ ਕਰ ਪਾ ਰਹੇ, ਉਹਨਾਂ ਦਾ ਬ੍ਰੇਨ ਕੰਮ ਨਹੀਂ ਕਰ ਰਿਹਾ। ਉਹਨਾਂ ਨੂੰ ਜਿਹੜੀ ਸਪਾਈਨਲ ਕੋਰਡ ਤੇ ਬ੍ਰੇਕੇਜ ਆਈ ਹੈ, ਜੋ ਉਹਨਾਂ ਦੇ ਬਾਡੀ ਦੇ ਵਿੱਚ ਅ, ਚੋਟਾਂ ਆਈਆਂ ਨੇ ਐਕਸੀਡੈਂਟ ਤੋਂ ਬਾਅਦ, ਉਹ ਬੁਰੀ ਤਰ੍ਹਾਂ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਔਰ ਹਸਪਤਾਲ ਦੇ ਅੰਦਰ ਵੈਂਟੀਲੇਟਰ ਸਪੋਰਟ ਤੇ ਨੇ। ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜੇ ਮਿਰਾਕਲ ਦਾ ਅਸੀਂ ਵੇਟ ਕਰ ਰਹੇ ਹਾਂ ਸਾਰੇ, ਕਿ ਕੋਈ ਨਾ ਕੋਈ ਚਮਤਕਾਰ ਇਹੋ ਜਿਹਾ ਹੋਵੇ ਕਿ ਰਾਜਵੀਰ ਜੋ ਹੈ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਘਰ ਪਰਤੇ ਤੇ ਆਪਣੇ ਫੈਨਸ ਦੇ ਵਿੱਚ ਵਿਚਰੇ, ਕਿਉਂਕਿ ਉਹਨਾਂ ਦੇ ਫੈਨਸ ਬਹੁਤ ਦੂਰੋਂ ਦੂਰੋਂ ਇੱਥੇ ਪਹੁੰਚ ਰਹੇ ਨੇ ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਦਾ ਹਾਲ ਜਾਣਨ ਦੇ ਲਈ। ਉੱਪਰ ਇੰਨਾ ਕੁ ਜ਼ਿਆਦਾ ਰਸ਼ ਹੋ ਜਾਂਦਾ ਕਿਉਂਕਿ Rajvir Jawanda ਜੋ ਨੇ ਸੈਕਿੰਡ ਫਲੋਰ ਤੇ ਸਪੈਸ਼ਲ ਆਈਸੀਯੂ ਦੇ ਵਿੱਚ ਐਡਮਿਟ ਨੇ ਤੇ ਉੱਥੇ ਤੱਕ ਪਹੁੰਚਣ ਦੇ ਲਈ ਕਈ ਵਾਰ ਤਾਂ ਲੰਬੀਆਂ ਕਤਾਰਾਂ ਲੱਗ ਜਾਂਦੀਆਂ ਨੇ ਕਿ Rajvir Jawanda ਨੂੰ ਦੇਖਣਾ, ਰਾਜਵੀਰ ਦਾ ਹਾਲ ਜਾਣਨ ਦੇ ਲਈ ਅ, ਬਹੁਤ ਸਾਰੇ ਲੋਕ ਆ ਰਹੇ ਨੇ, ਬਹੁਤ ਸਾਰੀਆਂ ਸੰਸਥਾਵਾਂ ਪਹੁੰਚ ਰਹੀਆਂ ਨੇ, ਬਹੁਤ ਸਾਰੇ ਪੋਲੀਟੀਸ਼ੀਅਨਸ ਪਹੁੰਚ ਰਹੇ ਨੇ, ਸੀਐਮ ਮਾਨ ਵੀ ਹੋ ਕੇ ਗਏ ਨੇ ਥੋੜ੍ਹੇ ਦਿਨ ਪਹਿਲਾਂ, ਔਰ ਕਲਾਕਾਰ ਤਾਂ ਬੈਕ ਟੂ ਬੈਕ ਇੱਥੇ ਸਪੋਰਟ ਕਰ ਰਹੇ ਨੇ, ਵਿਜ਼ਿਟ ਕਰ ਰਹੇ ਨੇ ਤਾਂ ਕਿ ਅਸੀਂ ਰਾਜਵੀਰ ਨੂੰ ਦੇਖੀਏ। ਰਾਜਵੀਰ ਕਦੇ ਤਾਂ ਸਾਨੂੰ ਕੋਈ ਤਾਂ ਖਬਰ ਮਿਲੇ ਕਿ ਰਾਜਵੀਰ ਜੋ ਹੈ ਬਿਲਕੁਲ ਠੀਕ ਹੈ। ਸੋ ਛੇਵੇਂ ਦਿਨ ਵੀ ਸਥਿਤੀ ਜਿਹੜੀ ਉਸੇ ਤਰ੍ਹਾਂ ਹੀ ਬਣੀ ਹੋਈ ਹੈ ਤੇ ਉਮੀਦ ਕਰਦੇ ਹਾਂ ਹੁਣ ਕਿ ਰਾਜਵੀਰ ਜੋ ਨੇ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਘਰ ਪਰਤਣ।